6th of the population ਜਿਹੜੀ ਸ਼ਹਿਰ ਦੀ ਉਹ ਹੈਗੀ ਤੇ ਪਲੱਸ ਜਿਹੜੀ ਮੇਨ ਜੀਡੀਪੀ ਜਿਹੜੀ ਪੰਜਾਬ ਦੀ ਬਣਦੀ ਹੈ ਉਹ ਸ਼ਹਿਰ ਲੁਧਿਆਣਾ ਜ਼ਿਲ੍ਹੇ ਲੁਧਿਆਣੇ ਤੋਂ ਬਣਦੀ ਹੈ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਚੈਲੰਜਸ ਜਿਹੜੇ ਹੈਗੇ ਉਹ ਆਪਾਂ ਫੌਰਨ ਜਿਹੜਾ ਹੈਗਾ ਤੁਰੰਤ ਆਪਾਂ ਸਾਰੇ ਮਹਿਕਮਿਆਂ ਨਾਲ ਮੀਟਿੰਗ ਕਰਕੇ ਕੱਲ ਵੀ ਅਸੀਂ ਜਿਹੜੀ ਹੈਗੀ ਮੀਟਿੰਗ ਸ਼ੈਡਿਊਲ ਕੀਤੀ ਹੈ ਜਿਹੜੇ ਮੇਨ ਸਟੇਟ ਤੇ ਪ੍ਰਾਇੋਰਟੀ ਅਜੈਂਡਾਸ ਨੇ ਉਹਨਾਂ ਤੇ ਅਸੀਂ ਮੀਟਿੰਗ ਕੀਤੀ ਹੈਗੀ ਜਿਹੜੇ ਮੇਰੇ ਪ੍ਰੈਡੈਸਰ ਨੇ ਉਹਨਾਂ ਤੋਂ ਵੀ ਜਿਹੜੇ ਮੇਨ ਇਸ਼ੂ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਹੈਗੇ ਉਹਦੀ ਵੀ ਬਰੀਫਿੰਗ ਮੈਂ ਲਿੱਤੀ ਹੈਗੀ ਤੇ ਮੇਰੀ ਟੀਮ ਸਾਰੀ ਅੱਜ ਇੱਥੇ ਮੌਜੂਦ ਹੈ ਅਸੀਂ ਇੱਕ ਡੀਵੈਲਪਮੈਂਟ ਸੈਸ਼ਨ ਹੁਣ ਵੀ ਰੱਖਾਂਗੇ ਤੇ ਇੱਕ ਫੀਡਬੈਕ ਮੈਕੈਨਿਜ਼ਮ ਜਿਹੜਾ ਸਿਟੀਜ਼ਨਸ ਵੱਲੋਂ ਹੁੰਦਾ ਹੈ ਮੀਡੀਆ ਦੇ ਸਾਥੀਆਂ ਵੱਲੋਂ ਹੁੰਦਾ ਹੈ ਤੇ ਲੋਕਾਂ ਵੱਲੋਂ ਹੁੰਦਾ ਹੈ ਪਲੱਸ ਆਫਿਸਰਸ ਵੱਲੋਂ ਹੁੰਦਾ ਇੰਸਟੀਚੂਨਲ ਮੈਮਰੀ ਹੁੰਦੀ ਹੈ ਉਹਨੂੰ ਸਾਰਿਆਂ ਨੂੰ ਜਿਹੜਾ ਹੈਗਾ ਸਰ ਪੱਖੀ ਆਪਾਂ ਵਿਚਾਰ ਕਰਕੇ ਡੈਫੀਨੇਟਲੀ ਹੋਲਿਸਟਿਕ ਪਲਾਨ ਜ਼ਿਲ੍ਹੇ ਦੇ ਵਾਸਤੇ ਜ਼ਰੂਰ ਬਣਾਵਾਂਗੇ ਕੁਝ ਖਾਸ ਵੀ ਤੁਸੀਂ ਸੋਚ ਲੱਗ ਰਹੇ ਹੋ ਕਿ ਕਿਸ ਤਰ੍ਹਾਂ ਕੋਈ ਚੈਲੇਂਜ ਇੰਡਸਟਰੀ ਹੈ ਹੋਰ ਵੀ ਕੋਸ਼ਿਸ਼ ਹੈ ਕੁਝ ਖਾਸ ਦੀ ਡੈਫੀਨਿਟਲੀ ਜਿਹੜਾ ਮੇਰਾ ਵਿਜ਼ਨ ਹੈ ਅਸੀਂ ਜਿਸ ਤਰ੍ਹਾਂ ਮਾਝਾ ਹਕੂਮਤਰੀ ਜੀ ਦਿਸ਼ਾ ਨਿਰਦੇਸ਼ ਹਨ ਕਿ ਪੰਜਾਬ ਦੇ ਵਿੱਚ ਆਪਾਂ এডਿਕੇਸ਼ਨ ਦੇ ਹੈਲਥ ਤੇ ਮੇਨ ਫੋਕਸ ਕਰਨਾ ਹੈ ਪਲਸ ਇੰਡਸਟਰੀਅਲ ਡਿਵੈਲਪਮੈਂਟ ਨੂੰ ਇੱਕ ਸੇਫ ਐਨਵਾਇਰਨਮੈਂਟ ਜਿਹੜਾ ਹੈਗਾ ਇੰਡਸਟਰੀ ਨੂੰ ਗਰੋ ਕਰਨ ਦਾ ਮਿਲਣ ਇੱਕ ਪਾਲਿਸੀ ਜਿਹੜੀ ਹੈ ਕਿ ਸਰਕਾਰ ਦੀਆਂ ਬੈਨੀਫਿਟਸ ਜਿਹੜੇ ਹੈਗੇ ਗਵਰਨਮੈਂਟ ਵੱਲੋਂ ਉਹ ਉਹਨਾਂ ਨੂੰ ਸਮੇਂ ਸਿਰ ਮਿਲਣ ਤੇ ਇੰਡਸਟਰੀਅਲ ਡਿਵੈਲਪਮੈਂਟ ਕਿਆ ਉਹਨਾਂ ਦੇ ਚੈਲੰਜਸ ਨੇ ਕਿ ਉਹ ਮੌਕੇ ਤੇ ਫੇਸ ਕਰ ਰਹੇ ਕਿਸ ਤਰ੍ਹਾਂ ਦੇ ਲਾਜ਼ ਨੇ ਉਹ ਸਾਰਿਆਂ ਦਾ ਇੱਕ ਪਾਲਿਸੀ ਰਿਵਿਊ ਕਰਕੇ ਡੈਫੀਨਿਟਲੀ ਅਸੀਂ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਵੀ ਇਸ਼ੂਸ ਨੇ ਉਹਨਾਂ ਨੂੰ ਨਿਬੜਾ ਦੇ ਥੈਂਕ ਯੂ ਥੈਂਕ ਯੂ ਥੈਂਕ ਚਾਹੇ ਲੈ ਆ ਕਿ ਕਬਾਦਿ ਕਬ ਕਬ ਤੱਕ ਕਾਫੀ ਵਧਿਆ ਰ ਪੰਜਾਬ ਦਾ ਬੜੀ ਵੱਡੀ ਬਸਤੀ ਹੈ ਜੀ ਲੁਧਿਆਣਾ ਡਿਸਟ੍ਰਿਕਟ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਡਿਸਟ੍ਰਿਕਟ ਹੈ ਐਪ੍ਰੋਕਸੀਮੇਟਲੀ ਜੇ ਆਪਾਂ ਗੱਲ ਕਰੀਏ ਤਾਂ 1/6th ਆਫ ਦੀ ਪੋਪੂਲੇਸ਼ਨ ਜਿਹੜੀ ਸ਼ਹਿਰ ਦੀ ਉਹ ਹੈਗੀ ਤੇ ਪਲੱਸ ਜਿਹੜੀ ਮੇਨ ਜੀਡੀਪੀ ਜਿਹੜੀ ਪੰਜਾਬ ਦੀ ਬਣਦੀ ਹੈ ਉਹ ਸ਼ਹਿਰ ਲੁਧਿਆਣੇ ਜ਼ਿਲ੍ਹੇ ਦੇ ਵਿਦਾਨ ਤੋਂ ਬਣਦੀ ਹੈ ਜ਼ਿਲ੍ਹੇ ਦੇ ਵਿੱਚ ਵਕ ਵਕ ਚੈਲੰਜਸ ਜਿਹੜੇ ਹੈਗੇ ਉਹ ਆਪਾਂ ਫੌਰਨ ਜਿਹੜਾ ਹੈਗਾ ਤੁਰੰਤ ਆਪਾਂ ਸਾਰੇ ਮਹਿਕਮਿਆਂ ਨਾਲ ਮੀਟਿੰਗ ਕਰਕੇ ਕੱਲ ਵੀ ਅਸੀਂ ਜਿਹੜੀ ਹੈਗੀ ਮੀਟਿੰਗ ਸ਼ਡਿਊਲ ਕੀਤੀ ਹੈ ਜਿਹੜੇ ਮੇਨ ਸਟੇਟ ਤੇ ਪ੍ਰਾਇੋਰਟੀ ਅਜੈਂਡਾਸ ਨੇ ਉਹਨਾਂ ਤੇ ਅਸੀਂ ਮੀਟਿੰਗ ਕੀਤੀ ਹੈਗੀ ਜਿਹੜੇ ਮੇਰੇ ਪ੍ਰੈਡੈਸਸਰ ਨੇ ਉਹਨਾਂ ਤੋਂ ਵੀ ਜਿਹੜੇ ਮੇਨ ਇਸ਼ੂਜ਼ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਹੈਗੇ ਉਹਦੀ ਵੀ ਬਰੀਫਿੰਗ ਮੈਂ ਲਿੱਤੀ ਹੈਗੀ ਤੇ ਮੇਰੀ ਟੀਮ ਸਾਰੀ ਅੱਜ ਇੱਥੇ ਮੌਜੂਦ ਹੈ ਅਸੀਂ ਇੱਕ ਡੀਵੈਲਪਮੈਂਟ ਸੈਸ਼ਨ ਹੁਣ ਵੀ ਰੱਖਾਂਗੇ ਤੇ ਇੱਕ ਫੀਡਬੈਕ ਮੈਕੈਨਿਜ਼ਮ ਜਿਹੜਾ ਸਿਟੀਜ਼ਨਸ ਵੱਲੋਂ ਹੁੰਦਾ ਹੈ মিডিਆ ਦੇ ਸਾਥੀਆਂ ਵੱਲੋਂ ਹੁੰਦਾ ਹੈ ਤੇ ਲੋਕਾਂ ਵੱਲੋਂ ਹੁੰਦਾ ਹੈ ਪਲੱਸ ਆਫੀਸਰਸ ਵੱਲੋਂ ਹੁੰਦਾ ਇੰਸਟੀਚੂਨਲ ਮੈਮਰੀ ਹੁੰਦੀ ਹੈ ਉਹਨੂੰ ਸਾਰਿਆਂ ਨੂੰ ਜਿਹੜਾ ਹੈਗਾ ਸਰਪੱਖੀ ਆਪਾਂ ਵਿਚਾਰ ਕਰਕੇ ਡੈਫੀਨੇਟਲੀ ਇੱਕ ਹੋਲਿਸਟਿਕ ਪਲਾਨ ਜ਼ਿਲ੍ਹੇ ਦੇ ਵਾਸਤੇ ਜ਼ਰੂਰ ਬਣਾਵਾਂਗੇ ਕੁਝ ਖਾਸ ਹੀ ਕੁਝ ਹੀ ਸੋਚ ਲੱਗਦਲੇ ਹੋ ਕਿ ਕਿਸ ਤਰ੍ਹਾਂ ਕੋਈ ਜੈਨਸ ਇੰਡਸਟਰੀ ਜਾਂ ਹੋਲਡਿੰਗ ਕੰਪਨੀ ਖਾਸ ਹੀ ਦੀ ਡੈਫੀਨਿਟਲੀ ਜਿਹੜਾ ਮੇਰਾ ਵਿਜ਼ਨ ਹੈ ਅਸੀਂ ਜਿਸ ਤਰ੍ਹਾਂ ਮਾਝਾ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਹਨ ਕਿ ਪੰਜਾਬ ਦੇ ਵਿੱਚ ਆਪਾਂ এডੂਕੇਸ਼ਨ ਦੇ ਹੈਲਥ ਤੇ ਮੇਨ ਫੋਕਸ ਕਰਨਾ ਹੈ ਪਲੱਸ ਇੰਡਸਟਰੀਅਲ ਡਿਵੈਲਪਮੈਂਟ ਨੂੰ ਇੱਕ ਸੇਫ এনवायरमेंट ਜਿਹੜਾ ਹੈਗਾ ਇੰਡਸਟਰੀ ਨੂੰ ਗਰੋ ਕਰਨ ਦਾ ਮਿਲਣ ਇੱਕ ਪਾਲਿਸੀ ਜਿਹੜੀ ਹੈ ਕਿ ਸਰਕਾਰ ਦੀਆਂ ਬੈਨੀਫਿਟਸ ਜਿਹੜੇ ਹੈਗੇ ਗਵਰਨਮੈਂਟ ਵੱਲੋਂ ਉਹ ਉਹਨਾਂ ਨੂੰ ਸਮੇਂ ਸਿਰ ਮਿਲਣ ਤੇ ਇੰਡਸਟਰੀਅਲ ਡਿਵੈਲਪਮੈਂਟ ਕਾ ਉਹਨਾਂ ਦੇ ਚੈਲੰਜਸ ਨੇ ਕਿ ਉਹ ਮੌਕੇ ਤੇ ਫੇਸ ਕਰ ਰਹੇ ਕਿਸ ਤਰ੍ਹਾਂ ਦੇ ਲਾਜ਼ ਨੇ ਉਹ ਸਾਰਿਆਂ ਦਾ ਇੱਕ ਪਾਲਿਸੀ ਰਿਵਿਊ ਕਰਕੇ ਡਿਫੀਨਿਟਲੀ ਅਸੀਂ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਵੀ ਇਸ਼ੂਜ਼ ਉਹਨਾਂ ਨੂੰ ਨਿਬੜਾਂਗੇ ਥੈਂਕ ਯੂ ਥੈਂਕ ਯੂ ਓਕੇ ਸਰ ਆਜ ਦੇ ਲੈ ਕਿ ਕਿਰਨ ਆਵਾਦਿ ਕੱਪ ਹੱਦ ਤੱਕ ਕਾਫੀ ਵੱਡਾ ਹੈ ਰਪਣ ਪੰਜਾਬ ਦਾ ਬੜੀ ਵੱਡੀ ਵਕਤ ਹੈ ਜੀ ਲੁਧਿਆਣਾ ਡਿਸਟ੍ਰਿਕਟ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਡਿਸਟ੍ਰਿਕਟ ਹੈ ਐਪ੍ਰੋਕਸੀਮੇਟਲੀ ਜੇ ਆਪਾਂ ਗੱਲ ਕਰੀਏ ਤਾਂ 1/6th ਆਫ ਦੀ ਪੋਪੂਲੇਸ਼ਨ ਜਿਹੜੀ ਸ਼ਹਿਰ ਦੀ ਉਹ ਹੈਗੀ ਤੇ ਪਲੱਸ ਜਿਹੜੀ ਮੇਨ ਜੀਡੀਪੀ ਜਿਹੜੀ ਪੰਜਾਬ ਦੀ ਬਣਦੀ ਹੈ ਉਹ ਸ਼ਹਿਰ ਲੁਧਿਆਣੇ ਜ਼ਿਲ੍ਹੇ ਲੁਧਿਆਣੇ ਤੋਂ ਬਣਦੀ ਹੈ ਜ਼ਿਲ੍ਹੇ ਦੇ ਵਿੱਚ ਵਕ ਵਕ ਚੈਲੰਜਸ ਜਿਹੜੇ ਹੈਗੇ ਉਹ ਆਪਾਂ ਫੌਰਨ ਜਿਹੜਾ ਹੈਗਾ ਤੁਰੰਤ ਆਪਾਂ ਸਾਰੇ ਵਿਭਾਗਾਂ ਨਾਲ ਮੀਟਿੰਗ ਕਰਕੇ ਕੱਲ ਵੀ ਅਸੀਂ ਜਿਹੜੀ ਹੈਗੀ ਮੀਟਿੰਗ ਸ਼ੈਡਿਊਲ ਕੀਤੀ ਹੈ ਜਿਹੜੇ ਮੇਨ ਸਟੇਟ ਤੇ ਪ੍ਰਾਇੋਰਟੀ ਅਜੈਂਡਾਸ ਨੇ ਉਹਨਾਂ ਤੇ ਅਸੀਂ ਮੀਟਿੰਗ ਕੀਤੀ ਹੈਗੀ ਜਿਹੜੇ ਮੇਰੇ ਪ੍ਰੈਡੈਸਰ ਨੇ ਉਹਨਾਂ ਤੋਂ ਵੀ ਜਿਹੜੇ ਮੇਨ ਇਸ਼ੂ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਹੈਗੇ ਉਹਦੀ ਵੀ ਬਰੀਫਿੰਗ ਮੈਂ ਲਿੱਤੀ ਹੈਗੀ ਤੇ ਮੇਰੀ ਟੀਮ ਸਾਰੀ ਅੱਜ ਇੱਥੇ ਮੌਜੂਦ ਹੈ ਅਸੀਂ ਇੱਕ ਡੀਵਿਕਸ਼ਨ ਹੁਣ ਵੀ ਰੱਖਾਂਗੇ ਤੇ ਇੱਕ ਫੀਡਬੈਕ ਮੈਕੈਨਿਜ਼ਮ ਜਿਹੜਾ ਸਿਟੀਜ਼ਨਸ ਵੱਲੋਂ ਹੁੰਦਾ ਹੈ ਮੀਡੀਆ ਦੇ ਸਾਥੀਆਂ ਵੱਲੋਂ ਹੁੰਦਾ ਹੈ ਤੇ ਲੋਕਾਂ ਵੱਲੋਂ ਹੁੰਦਾ ਹੈ ਪਲੱਸ ਆਫਿਸਰਸ ਵੱ ਉਹ ਤਾਂ ਇੰਸਟੀਚੂਨਲ ਮੈਮਰੀ ਹੁੰਦੀ ਹੈ ਉਹਨੂੰ ਸਾਰਿਆਂ ਨੂੰ ਜਿਹੜਾ ਹੈਗਾ ਸਰ ਪੱਖੀ ਆਪਾਂ ਵਿਚਾਰ ਕਰਕੇ ਡੈਫੀਨੇਟਲੀ ਹੋਲਿਸਟਿਕ ਪਲਾਨ ਜ਼ਿਲ੍ਹੇ ਦੇ ਵਾਸਤੇ ਜ਼ਰੂਰ ਬਣਾਵਾਂਗੇ ਕੁਝ ਖਾਸ ਨਹੀਂ ਕੁਝ ਨਹੀਂ ਸੋਚ ਲੱਗ ਰਹੇ ਹੋ ਕਿ ਤਰ੍ਹਾਂ ਕੋਈ ਚੈਨਲ ਇੰਡਸਟਰੀ ਜਾਂ ਹੋਰ ਨੂੰ ਪਛਾਣ ਰਹੇ ਕੁਝ ਖਾਸ ਨਹੀਂ ڈیਫੀਨਿਟਲੀ ਜਿਹੜਾ ਮੇਰਾ ਵਿਜ਼ਨ ਹੈ ਅਸੀਂ ਜਿਸ ਤਰ੍ਹਾਂ ਮਾਝਾ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਹਨ ਕਿ ਪੰਜਾਬ ਦੇ ਵਿੱਚ ਆਪਾਂ ਐਜੂਕੇਸ਼ਨ ਤੇ ਹੈਲਥ ਤੇ ਮੇਨ ਫੋਕਸ ਕਰਨਾ ਹੈ ਪਲੱਸ ਇੰਡਸਟਰੀਅਲ ਡਿਵੈਲਪਮੈਂਟ ਨੂੰ ਇੱਕ ਸੇਫ এনवायरमेंट ਜਿਹੜਾ ਹੈਗਾ ਇੰਡਸਟਰੀ ਨੂੰ ਗਰੋ ਕਰਨ ਦਾ ਮਿਲਣ ਇੱਕ ਪਾਲਿਸੀ ਜਿਹੜੀ ਹੈ ਕਿ ਸਰਕਾਰ ਦੀਆਂ ਬੈਨੀਫਿਟਸ ਜਿਹੜੇ ਹੈਗੇ ਗਵਰਨਮੈਂਟ ਵੱਲੋਂ ਉਹਨਾਂ ਨੂੰ ਸਮੇਂ ਸਿਰ ਮਿਲਣ ਤੇ ਇੰਡਸਟਰੀਅਲ ਡਵੈਲਪਮੈਂਟ ਕਿਆ ਉਹਨਾਂ ਦੇ ਚੈਲੰਜੇਸ ਨੇ ਕੀ ਉਹ ਮੌਕੇ ਤੇ ਫੇਸ ਕਰ ਰਹੇ ਕਿਸ ਤਰ੍ਹਾਂ ਦੇ ਲਾਜ਼ ਨੇ ਉਹ ਸਾਰਿਆਂ ਦਾ ਇਹ ਪੋਲਿਸੀ ਰਿਵਿਊ ਕਰਕੇ ਡਿਫੀਨਿਟਲੀ ਅਸੀਂ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਵੀ ਇਸ਼ੂਜ਼ ਹਨ ਉਹਨਾਂ ਨੂੰ ਨਿਬੜਾ ਦੇ। ਥੈਂਕ ਯੂ ਥੈਂਕ ਯੂ ਥੈਂਕ ਯੂ ਸਰ ਚਾਰਜ ਵਾਲਿਆ ਕੀ ਕਹਿੰਦੇ ਕਬਾਦ ਕਬ ਹੱਬ ਤੱਕ ਕਾਫੀ ਵੱਡਾ ਹੈ ਰ ਆਪਣਾ ਪੰਜਾਬ ਦਾ ਬਾਕੀ ਬਾਕੀ ਜੀ ਲੁਧਿਆਣਾ ਡਿਸਟ੍ਰਿਕਟ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਡਿਸਟ੍ਰਿਕਟ ਹੈ। ਐਪ੍ਰੋਕਸੀਮੇਟਲੀ ਜੇ ਆਪਾਂ ਗੱਲ ਕਰੀਏ ਤਾਂ 1/6th ਆਫ ਦੀ ਪੋਪੂਲੇਸ਼ਨ ਜਿਹੜੀ ਸ਼ਹਿਰ ਦੀ ਉਹ ਹੈਗੀ ਤੇ ਪਲੱਸ ਜਿਹੜੀ ਮੇਨ ਜੀਡੀਪੀ ਜਿਹੜੀ ਪੰਜਾਬ ਦੀ ਬਣਦੀ ਹੈ ਉਹ ਸ਼ਹਿਰ ਲੁਧਿਆਣੇ ਜ਼ਿਲ੍ਹੇ ਲੁਧਿਆਣੇ ਤੋਂ ਬਣਦੀ ਹੈ। ਜ਼ਿਲ੍ਹੇ ਦੇ ਵਿੱਚ ਵਕਤ-ਵਕਤ ਚੈਲੰਜਸ ਜਿਹੜੇ ਹੈਗੇ ਉਹ ਆਪਾਂ ਫੌਰਨ ਜਿਹੜਾ ਹੈਗਾ ਤੁਰੰਤ ਆਪਾਂ ਸਾਰੇ ਮਹਿਕਮਿਆਂ ਨਾਲ ਮੀਟਿੰਗ ਕਰਕੇ ਕੱਲ ਵੀ ਅਸੀਂ ਜਿਹੜੀ ਹੈਗੀ ਮੀਟਿੰਗ ਸ਼ੈਡਿਊਲ ਕੀਤੀ ਹੈ ਜਿਹੜੇ ਮੇਨ ਸਟੇਟ ਤੇ ਪ੍ਰਾਇੋਰਟੀ ਅਜੈਂਡਾਸ ਨੇ ਉਹਨਾਂ ਤੇ ਅਸੀਂ ਮੀਟਿੰਗ ਕੀਤੀ ਹੈਗੀ। ਜਿਹੜੇ ਮੇਰੇ ਪ੍ਰੈਡੈਸਸਰ ਨੇ ਉਹਨਾਂ ਤੋਂ ਵੀ ਜਿਹੜੇ ਮੇਨ ਇਸ਼ੂਜ਼ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਹੈਗੇ ਉਹਦੀ ਵੀ ਬਰੀਫਿੰਗ ਮੈਂ ਲਿੱਤੀ ਹੈਗੀ ਤੇ ਮੇਰੀ ਟੀਮ ਸਾਰੀ ਅੱਜ ਇੱਥੇ ਮੌਜੂਦ ਹੈ ਅਸੀਂ ਇੱਕ ਡੀਬੀਹਿੰਗ ਸੈਸ਼ਨ ਹੁਣ ਵੀ ਰੱਖਾਂਗੇ ਤੇ ਇੱਕ ਫੀਡਬੈਕ ਮੈਕੈਨਿਜ਼ਮ ਜਿਹੜਾ ਸਿਟੀਜ਼ਨਸ ਵੱਲੋਂ ਹੁੰਦਾ ਹੈ ਮੀਡੀਆ ਦੇ ਸਾਥੀਆਂ ਵੱਲੋਂ ਹੁੰਦਾ ਹੈ ਤੇ ਲੋਕਾਂ ਵੱਲੋਂ ਹੁੰਦਾ ਹੈ ਪਲੱਸ ਆਫਿਸਰਸ ਵੱਲੋਂ ਹੁੰਦਾ ਹੈ ਇੰਸਟੀਚੂਨਲ ਮੈਮਰੀ ਹੁੰਦੀ ਹੈ ਉਹਨੂੰ ਸਾਰਿਆਂ ਨੂੰ ਜਿਹੜਾ ਹੈਗਾ ਸਰਪੱਖੀ ਆਪਾਂ ਵਿਚਾਰ ਕਰਕੇ ਡੈਫੀਨੇਟਿਵ ਹੋਲਿਸਟਿਕ ਪਲਾਨ ਜ਼ਿਲ੍ਹੇ ਦੇ ਵਾਸਤੇ ਜ਼ਰੂਰ ਬਣਾਵਾਂਗੇ ਕੁਝ ਖਾਸ ਵੀ ਤੁਸੀਂ ਸੋਚ ਲੱਗ ਚਲੇ ਹੋ ਕਿ ਜਿਹੜੀ ਤੁਹਾਨੂੰ ਆਪਣੇ ਇੰਡਸਟਰੀ ਜਾਂ ਹੋਰ ਨੂੰ ਕੁਝ ਖਾਸ ਵੀ ਜੀ ਡੈਫੀਨਿਟਲੀ ਜਿਹੜਾ ਮੇਰਾ ਵਿਜ਼ਨ ਹੈ ਅਸੀਂ ਜਿਸ ਤਰ੍ਹਾਂ ਮਾਝਾ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਹਨ ਕਿ ਪੰਜਾਬ ਦੇ ਵਿੱਚ ਆਪਾਂ ਐਜੂਕੇਸ਼ਨ ਤੇ ਹੈਲਥ ਤੇ ਮੇਨ ਫੋਕਸ ਕਰਨਾ ਹੈ ਪਲੱਸ ਇੰਡਸਟਰੀਅਲ ਡਿਵੈਲਪਮੈਂਟ ਨੂੰ ਇੱਕ ਸੇਫ এনवायरमेंट ਜਿਹੜਾ ਹੈਗਾ ਇੰਡਸਟਰੀ ਨੂੰ ਗਰੋ ਕਰਨ ਦਾ ਮਿਲਣ ਇੱਕ ਪਾਲਿਸੀ ਜਿਹੜੀ ਹੈ ਕਿ ਸਰਕਾਰ ਦੀਆਂ ਬੈਨੀਫਿਟਸ ਜਿਹੜੇ ਹੈਗੇ ਗਵਰਨਮੈਂਟ ਵੱਲੋਂ ਉਹ ਉਹਨਾਂ ਨੂੰ ਸਮੇਂ ਸਿਰ ਮਿਲਣ ਤੇ ਇੰਡਸਟਰੀਅਲ ਡਵੈਲਪਮੈਂਟ ਕਿਆ ਉਹਨਾਂ ਦੇ ਚੈਲੰਜੇਸ ਨੇ ਕੀ ਉਹ ਮੌਕੇ ਤੇ ਫੇਸ ਕਰ ਰਹੇ ਕਿਸ ਤਰ੍ਹਾਂ ਦੇ ਲਾਜ਼ ਨੇ ਉਹ ਸਾਰਿਆਂ ਦਾ ਇਹ ਪੋਲਿਸੀ ਰਿਵਿਊ ਕਰਕੇ ਡੈਫੀਨਿਟਲੀ ਅਸੀਂ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਵੀ ਇਸ਼ੂਸ ਨੇ ਉਹਨਾਂ ਨੂੰ ਨਿਬੜਾਂਗੇ ਥੈਂਕ ਯੂ ਥੈਂਕ ਯੂ ਥੈਂਕ ਯੂ ਓਕੇ ਸਰ ਚਾਰਜ ਵਾਲੇ ਕੀ ਕਰ ਰਹੇ ਆਬਾਦ ਕੱਬ ਤੋਂ ਕਾਫੀ ਵੱਧ ਗਿਆ ਰ ਆਪਣਾ ਪੰਜਾਬ ਦਾ ਬੜੀ ਵੱਡੀ ਬਸਤੀ ਜੀ ਲੁਧਿਆਣਾ ਡਿਸਟ੍ਰਿਕਟ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਡਿਸਟ੍ਰਿਕਟ ਹੈ ਐਪ੍ਰੋਕਸੀਮੇਟਲੀ ਜੇ ਆਪਾਂ ਗੱਲ ਕਰੀਏ ਤਾਂ 1/6th ਆਫ ਦੀ ਪੋਪੂਲੇਸ਼ਨ ਜਿਹੜੀ ਸ਼ਹਿਰ ਦੀ ਉਹ ਹੈਗੀ ਤੇ ਪਲੱਸ ਜਿਹੜੀ ਮੇਨ ਜੀਡੀਪੀ ਜਿਹੜੀ ਪੰਜਾਬ ਦੀ ਬਣਦੀ ਹੈ ਉਹ ਸ਼ਹਿਰ ਲੁਧਿਆਣਾ ਜ਼ਿਲ੍ਹੇ ਦੇ ਦਿਸਾਨੇ ਤੋਂ ਬਣਦੀ ਹੈ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਚੈਲੰਜਸ ਜਿਹੜੇ ਹੈਗੇ ਉਹ ਆਪਾਂ ਫੌਰਨ ਜਿਹੜਾ ਹੈਗਾ ਤੁਰੰਤ ਆਪਾਂ ਸਾਰੇ ਮਹਿਕਮਿਆਂ ਨਾਲ ਮੀਟਿੰਗ ਕਰਕੇ ਕੱਲ ਵੀ ਅਸੀਂ ਜਿਹੜੀ ਹੈ ਦੀ ਮੀਟਿੰਗ ਸ਼ੈਡਿਊਲ ਕੀਤੀ ਹੈ ਜਿਹੜੇ ਮੇਨ ਸਟੇਟ ਤੇ ਪ੍ਰਾਇੋਰਟੀ ਅਜੈਂਡਾਸ ਨੇ ਉਹਨਾਂ ਤੇ ਅਸੀਂ ਮੀਟਿੰਗ ਕੀਤੀ ਹੈਗੀ ਜਿਹੜੇ ਮੇਰੇ ਪ੍ਰੈਡੈਸਸਰ ਨੇ ਉਹਨਾਂ ਤੋਂ ਵੀ ਜਿਹੜੇ ਮੇਨ ਇਸ਼ੂਜ਼ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਹੈਗੇ ਉਹਦੀ ਵੀ ਬਰੀਫਿੰਗ ਮੈਂ ਲਿੱਤੀ ਹੈਗੀ ਤੇ ਮੇਰੀ ਟੀਮ ਸਾਰੀ ਅੱਜ ਇੱਥੇ ਮੌਜੂਦ ਹੈ ਅਸੀਂ ਇੱਕ ਡੀਵੈਲਪਮੈਂਟ ਸੈਸ਼ਨ ਹੁਣ ਵੀ ਰੱਖਾਂਗੇ ਤੇ ਇੱਕ ਫੀਡਬੈਕ ਮੈਕੈਨਿਜ਼ਮ ਜਿਹੜਾ ਸਿਟੀਜ਼ਨਸ ਵੱਲੋਂ ਹੁੰਦਾ ਹੈ ਮੀਡੀਆ ਦੇ ਸਾਥੀਆਂ ਵੱਲੋਂ ਹੁੰਦਾ ਹੈ ਤੇ ਲੋਕਾਂ ਵੱਲੋਂ ਹੁੰਦਾ ਹੈ ਪਲੱਸ ਆਫਿਸਰਸ ਵੱਲੋਂ ਹੁੰਦਾ ਇੰਸਟੀਚੂਨਲ ਮੈਮਰੀ ਹੁੰਦੀ ਹੈ ਉਹਨੂੰ ਸਾਰਿਆਂ ਨੂੰ ਜਿਹੜਾ ਹੈਗਾ ਸਰਪੱਖੀ ਆਪਾਂ ਵਿਚਾਰ ਕਰਕੇ ਡੈਫੀਨੇਟਲੀ ਹੋਲਿਸਟਿਕ ਪਲਾਨ ਜ਼ਿਲ੍ਹੇ ਦੇ ਵਾਸਤੇ ਜ਼ਰੂਰ ਬਣਾਵਾਂਗੇ ਕੁਝ ਖਾਸ ਵੀ ਕੁਝ ਨਹੀਂ ਸੋਚ ਲੱਗ ਰਿਹਾ ਉਹ ਕਿਹੜੀ ਤਰ੍ਹਾਂ ਕੋਈ ਇੰਡਸਟਰੀ ਜਾਂ ਹੋਲਡਿੰਗ ਉਹ ਸ਼ਹਿਰਾਂ ਦੇ ਕੁਝ ਖਾਸ ਦੀ ਡੈਫੀਨਿਟਲੀ ਜਿਹੜਾ ਮੇਰਾ ਵਿਜ਼ਨ ਹੈ ਅਸੀਂ ਜਿਸ ਤਰ੍ਹਾਂ ਮਾਝਾ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਹਨ ਕਿ ਪੰਜਾਬ ਦੇ ਵਿੱਚ ਆਪਾਂ ਐਜੂਕੇਸ਼ਨ ਤੇ ਹੈਲਥ ਤੇ ਮੇਨ ਫੋਕਸ ਕਰਨਾ ਹੈ ਪਲੱਸ ਇੰਡਸਟਰੀਅਲ ਡਿਵੈਲਪਮੈਂਟ ਨੂੰ ਇੱਕ ਸੇਫ ਐਨਵਾਇਰਨਮੈਂਟ ਜਿਹੜਾ ਹੈਗਾ ਇੰਡਸਟਰੀ ਨੂੰ ਗਰੋ ਕਰਨ ਦਾ ਮਿਲਣ ਇੱਕ ਪਾਲਿਸੀ ਜਿਹੜੀ ਹੈ ਕਿ ਸਰਕਾਰ ਦੀਆਂ ਬੈਨੀਫਿਟਸ ਜਿਹੜੇ ਹੈਗੇ ਗਵਰਨਮੈਂਟ ਵੱਲੋਂ ਉਹ ਉਹਨਾਂ ਨੂੰ ਸਮੇਂ ਸਿਰ ਮਿਲਣ ਤੇ ਇੰਡਸਟਰੀਅਲ ਡਿਵੈਲਪਮੈਂਟ